ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿੱਧੂ ਵਲੌਗ ਤੇ। ਇੱਥੇ ਮੈਂ ਗੁੰਨਦੀ ਸੀਗੀ ਆਟਾ, ਸਾਢੇ ਕੁ ਛੇ ਦਾ ਟਾਈਮ ਹੈ ਹਜੇ। ਅਸੀਂ ਅੱਜ ਨਾ ਪਟਿਆਲੇ ਜਾਣਾ ਹੈਗਾ, ਤਾਂ ਕਰਕੇ ਸੁਨੇਹਾ ਰੋਟੀ ਬਣਾਉਂਦੀ ਸੀ ਮੈਂ। ਜੋਤ ਦਾ ਕੰਨ ਦਿਖਾਉਣ, ਉਹ ਕਹਿੰਦਾ ਹੁਣ ਥੋੜ੍ਹਾ ਥੋੜ੍ਹਾ ਮੇਰਾ ਕੰਨ ਦੁਖਦਾ ਹੈਗਾ। ਇਹਦਾ ਨਾ ਦੋ ਸਾਲ ਢਾਈ ਸਾਲ ਪਹਿਲਾਂ ਆਪਰੇਸ਼ਨ ਹੋਇਆ ਹੋਇਆ ਹੈਗਾ ਕੰਨ ਦਾ। ਕੰਨ ਡੁੱਲਦਾ ਹੁੰਦਾ ਸੀਗਾ, ਗਲੀ ਹੋਈ ਹੱਡੀ ਕੱਢੀ ਸੀ ਇਹਦੇ ਕੰਨ ਚੋਂ। ਪਹਿਲਾਂ ਤਾਂ ਠੀਕ ਸੀਗਾ, ਹੁਣ ਦੋ ਚਾਰ ਦਿਨਾਂ ਦਾ ਕਹਿੰਦਾ ਇਹ ਵੀ ਮਾੜਾ ਮਾੜਾ ਮੇਰਾ ਕੰਨ ਦੁਖਦਾ। ਮੈਨੂੰ ਵਹਿਮ ਜਿਹਾ ਹੋਇਆ ਪਿਆ ਸਾਨੂੰ ਵੀ ਚਲੋ ਆਪਾਂ ਦਿਖਾ ਹੀ ਆਈਏ ਨਾ, ਵਾਧਾ ਨਾ ਵੱਧ ਕਿਤੇ ਕੋਈ ਟੈਨਸ਼ਨ ਜਿਹੀ ਹੋਈ ਪਈ ਹੈਗੀ। ਇਹ ਫਿਰ ਅਸੀਂ ਰੋਟੀ ਨਾਲ ਲੈ ਕੇ ਜਾਂਦੇ ਹੁੰਦੇ ਹਾਂ। ਪਹਿਲਾਂ ਅਸੀਂ ਬਹੁਤ ਭਕਾਈ ਕਰੀ ਹੈ, ਦੋ ਤਿੰਨ ਸਾਲ ਫਿਰਦੇ ਰਹੇ ਅਸੀਂ ਇਹਦੇ ਕੰਨ ਕਰਕੇ। ਮਸਾਂ ਆਪਰੇਸ਼ਨ ਹੋਇਆ ਸੀਗਾ ਪਟਿਆਲੇ ਰਜਿੰਦਰਾ ਹਸਪਤਾਲ 'ਚ, ਉੱਥੇ ਹੀ ਲੈ ਕੇ ਜਾਵਾਂਗੇ ਅੱਜ ਵੀ। ਅਸੀਂ ਰੋਟੀ ਲੈ ਜਾਂਦੇ ਹੁੰਦੇ ਹਾਂ ਉਹਦੀ ਨਾਲ, ਜੇ ਨਾ ਜਾਈਏ ਤਾਂ ਫਿਰ ਹੋਟਲ 'ਤੇ ਖਾਣੀ ਪੈਂਦੀ ਹੈਗੀ। ਵੀ ਉਹਦੇ ਨਾਲ ਤਾਂ ਚੱਲ ਆਪਦੀ ਰੋਟੀ ਵਧੀਆ ਹੈਗੀ, ਬੈਠ ਕੇ ਖਾ ਲੈਂਦੇ ਹੁੰਦੇ ਹਾਂ। ਚਾਹ ਲੈ ਜਾਂਦੇ ਹੁੰਦੇ ਬੋਤਲ 'ਚ ਪਾ ਕੇ, ਦੋ ਦੋ ਰੋਟੀਆਂ ਲੈ ਜਾਂਦੇ ਹਾਂ। ਵੀ ਸਵੇਰੇ ਹੁਣ ਜੇ ਖਾ ਕੇ ਜਾਵਾਂਗੇ ਤਾਂ ਭੁੱਖ ਤਾਂ ਹੈ ਨਹੀਂ ਗੀ ਵਧੀਆ ਨਾਲ ਦੀ ਰੋਟੀ। ਉੱਥੇ ਫਿਰ ਭੁੱਖ ਲੱਗਦੀ ਹੈਗੀ ਗਿਆਰਾਂ ਬਾਰਾਂ ਵਜੇ। ਦੋ ਢਾਈ ਤਿੰਨ ਘੰਟਿਆਂ ਦਾ ਤਾਂ ਰਾਹ ਹੈਗਾ ਜਾਣ ਜਾਣ ਦਾ, ਢਾਈ ਘੰਟਿਆਂ 'ਚ ਪਹੁੰਚਦੇ ਆ। ਫਿਰ ਗਾਹਾਂ ਵਾਰੀ ਨਹੀਂ ਆਉਂਦੀ ਹੈਗੀ, ਡਾਕਟਰ ਟਾਈਮ ਲਵਾ ਦਿੰਦਾ ਹੈਗਾ, ਸ਼ਾਮ ਹੀ ਹੋ ਜਾਂਦੀ ਹੈ ਸਾਨੂੰ ਮੁੜਦਿਆਂ ਨੂੰ। ਹੁਣ ਤਾਂ ਅਸੀਂ ਬਹੁਤ ਚਿਰ ਬਾਅਦ ਜਾਂਦੇ ਹਾਂ, ਪਹਿਲਾਂ ਤਾਂ ਅਸੀਂ ਹਫ਼ਤੇ ਤੋਂ ਪੰਦਰਾਂ ਦਿਨਾਂ ਤੋਂ ਜਾਂਦੇ ਰਹਿੰਦੇ ਸੀਗੇ। ਐਂ ਸੀਗਾ ਵੀ ਚੱਲ ਆਪਰੇਸ਼ਨ ਹੋ ਗਿਆ, ਸਹੀ ਹੈ। ਹੁਣ ਹੁਣ ਪਤਾ ਨਹੀਂ ਕੀ ਹੋ ਗਿਆ, ਕਾਹਤੋਂ ਦੁਖਣ ਲੱਗ ਗਿਆ। ਚਲੋ ਜੀ, ਫੇਰ ਮਿਲਦੇ ਆ, ਰੋਟੀ ਬਣਾ ਲਈਏ ਆਪਾਂ, ਉਹਦਾ ਸਮਾਨ ਪੈਕ ਕਰ ਲਈਏ, ਰੋਟੀ, ਚਾਹ। ਬਸ ਪੈ ਗਿਆ ਸਾਰਾ ਕੁਛ। ਰੁਮਾਲ ਪਿਆ ਸੀ, ਰੁਮਾਲ ਚੱਕ ਲਈ, ਚੱਕ ਕੇ ਲਿਆ ਮਾਤਾ ਦੀ। ਜੋਤ ਵੀ ਤਿਆਰ ਹੋ ਗਿਆ, ਮੈਂ ਵੀ ਹੋ ਗਈ ਸੀ। ਚਲੋ ਜੀ, ਅਸੀਂ ਚੱਲਦੇ ਹਾਂ, ਫਿਰ ਅਸੀਂ ਆ ਕੇ ਮਿਲਾਂਗੇ ਜਦੋਂ ਉੱਥੇ ਮਿਲਾਵਾਂਗੇ। ਅਸੀਂ ਗੁਰਦੁਆਰੇ 'ਚ ਗਏ ਨਾ, ਸਾਡੀ ਸਲਾਹ ਹੈ ਵੀ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਜਾਵਾਂਗੇ। ਜੋਤ ਦੀ ਵਧੀਆ ਕੰਨ ਸਹੀ ਕਹਿ ਤਾ ਡਾਕਟਰਾਂ ਨੇ, ਆ ਕੇ ਮਿਲਾਂਗੇ। ਸੁਨਾਮ ਆ ਗਿਆ। ਹਾਂ, ਬੱਸ ਸਟੈਂਡ ਤਾਂ ਨਹੀਂ ਆਇਆ ਹਜੇ। ਬਸ ਆ ਪੁਲ ਹੇਠੋਂ ਹੁਣ ਆਏ ਮੁੜੂਗੀ ਬੱਸ ਸਟੈਂਡ ਤੋਂ। ਸੁਨਾਮ ਆ ਗਏ ਜੀ ਅਸੀਂ। ਅੱਜ ਲੇਟ ਹੀ ਹੋ ਗਏ, ਮੈਨੂੰ ਲੱਗਦਾ ਗਿਆਰਾਂ ਵੱਜ ਜਾਣਗੇ ਸਾਨੂੰ ਤਾਂ ਪਟਿਆਲੇ ਪਹੁੰਚਦੇ ਨੂੰ। ਗਾਹਾਂ ਵੀ ਬਹੁਤ ਨੰਬਰ ਲੱਗ ਜਾਣਗੇ ਮੂਹਰੇ।
ਚੁੱਪ ਨਹੀਂ ਖਾਂਦਾ ਬਹੁਤ।
ਆ ਗਿਆ ਬੱਸ ਸਟੈਂਡ ਵਾਲਾ ਮੋੜ। ਸਨਾ ਬੱਸ ਸਟੈਂਡ ਆ ਗਿਆ ਜੀ। ਇੱਥੇ ਪੰਜ ਸੱਤ ਮਿੰਟ ਰੁਕੂਗੀ ਬੱਸ, ਫਿਰ ਚੱਲੂਗੀ। ਬਹੁਤ ਮੈਨੂੰ ਤਾਂ ਬਸ ਐਂ ਹੋਈ ਜਾਂਦਾ ਅੱਜ ਵੀ ਲੇਟ ਹੀ ਬਾਹਲੇ ਹੋ ਗਏ। ਹਾਂਜੀ, ਅਸੀਂ ਪਟਿਆਲੇ ਪਹੁੰਚ ਗਏ ਹਸਪਤਾਲ 'ਚ। ਬਾਰਾਂ ਵੱਜ ਗਏ ਸਮਾਂ, ਬਹੁਤ ਲੇਟ ਹੋ ਗਏ। ਬਾਰਾਂ ਵਜੇ ਪਹੁੰਚੇ, ਪਤਾ ਨਹੀਂ ਕਿੰਨੇ ਵਾਰੀ ਆਊਗੀ। ਅਸੀਂ ਤਾਂ ਥੱਕ ਗਏ ਜਮੀ। ਕੇਰਾਂ ਉੱਥੇ ਡਿਪਾਰਟਮੈਂਟ 'ਚ ਪਹੁੰਚ ਜਾਈਏ, ਕਾਰਡ ਜਮ੍ਹਾਂ ਕਰਾ ਦਈਏ, ਫਿਰ ਪਤਾ ਲੱਗੂ ਕਿੰਨੀ ਕੁ ਭੀੜ ਹੈ। ਰੋਟੀ ਵੀ ਭੁੱਖ ਲੱਗੀ ਪਈ ਹੈ, ਬਿਨਾਂ ਰੋਟੀ ਖਾ ਕੇ ਤੁਰੇ ਸੀਗੇ। ਅੰਤ ਹੀ ਨਹੀਂ ਆਉਂਦਾ ਹਸਪੀਟਲ ਦਾ ਤਾਂ ਨਾ। ਚਾਰ ਗੇਟ ਨੇ ਕਿ ਪੰਜ ਨੇ ਦੇ? ਪੰਜ। ਆਪਾਂ ਉਹ ਗੇਟ ਤੱਕ ਬੜੇ ਸੀ ਨਾ। ਰੋਟੀ ਖਾਣ ਨੂੰ ਥਾਂ ਭਾਲੋ ਕਿੱਥੇ ਚੱਜ ਦੀ। ਭੁੱਖ ਲੱਗੀ ਪਈ ਹੈ।
ਪਾ ਇਹ ਉਰੇ ਪਾਰਕ ਜਿਹਾ ਨਹੀਂ ਹੈਗਾ ਇੱਕ?
ਭੁੱਖ ਲੱਗ ਕੇ ਮਰ ਗਈ, ਫਿਰ ਜਮੀ ਨਹੀਂ ਲੰਘਣੀ।
ਆ ਪਾਰਕ ਜਾ ਉਰੇ ਜਿਹੜਾ।
ਹਾਂਜੀ, ਦਵਾਈ ਅਸੀਂ ਲੈ ਲਈ ਸੀ ਜੋਤ ਦੀ। ਡਾਕਟਰ ਕਹਿੰਦਾ ਵੀ ਠੀਕ ਆ, ਕੋਈ ਤਕਲੀਫ ਨਹੀਂ ਹੈਗੀ। ਥੋੜ੍ਹਾ ਜਿਹਾ ਨਜ਼ਲੇ ਕਾਰਨ ਹੋ ਜਾਂਦਾ, ਮਾੜਾ ਮੋਟਾ ਰੇਸ਼ਾ ਜਿਹਾ ਹੋ ਜਾਂਦਾ ਜਦੋਂ, ਤਾਂ ਕਰਕੇ ਹੋਣ ਲੱਗ ਜਾਂਦੀ ਹੈ ਇਹ। ਰੇਸ਼ੇ ਕਰਕੇ ਹੋਣ ਲੱਗ ਜਾਂਦੀ ਹੈ ਤਕਲੀਫ। ਸਾਨੂੰ ਤਾਂ ਫਿਕਰ ਹੋਇਆ ਪਿਆ ਸੀਗਾ ਵੀ ਪਤਾ ਨੀ ਕੀ ਕਹਿਣਗੇ। ਹੁਣ ਰੋਟੀ ਖਾਣ ਦੀ ਜਗ੍ਹਾ ਭਾਲਦੇ ਹਾਂ, ਰੋਟੀ ਖਾਵਾਂਗੇ ਕਿਤੇ ਬੈਠ ਕੇ, ਫਿਰ ਦੇਖਦੇ ਹਾਂ। ਸਾਡੀ ਦੋ ਸਲਾਹਾਂ ਜਿਹੀਆਂ ਹੋਈਆਂ ਪਈਆਂ ਨੇ ਵੀ ਗੁਰਦੁਆਰਾ ਸਾਹਿਬ ਜਾਈਏ ਕਿ ਨਾ ਜਾਈਏ, ਲੇਟ ਵੀ ਨਾ ਹੋ ਜਾਈਏ। ਉਹ ਗਿਆਨੀ ਗਿਆਨੀ ਜਿਹੜੇ ਹੋਟਲ 'ਚ ਬਹਿ ਕੇ ਖਾਵਾਂਗੇ, ਉਦੋਂ ਵਧੀਆ, ਕੁਛ ਨਹੀਂ ਕਹਿੰਦੇ ਉਹ ਬੈਠਣ ਨੂੰ।
ਤਾਂ ਖਾਤੋਂ ਨਹੀਂ।
ਦੇਖੀ ਮੋਟਰਸਾਈਕਲ ਮੋਟੇ ਮੋਟਰਸਾਈਕਲ ਜੋਤ। ਏਜੰਸੀ ਏਜੰਸੀ ਨਾਲੋਂ ਭੈੜਾ ਕੰਮ ਇੱਥੇ ਤਾਂ।
ਮੰਮੀ ਆਪਾਂ।
ਏਜੰਸੀ ਤਾਂ ਇੰਨੇ ਹੁੰਦੇ ਨਹੀਂ ਹੋਣੇ ਹਨਾ।
ਲਓ ਜੀ, ਪਹੁੰਚ ਗਏ ਅਸੀਂ ਦੁੱਖ ਨਿਵਾਰਨ ਸਾਹਿਬ।
ਹੈਲੋ।
ਜੋੜੇ ਜਮਾ ਕਰਾਈਏ ਹੈ ਨਾ ਪਹਿਲਾਂ। ਬਾਈ ਹੁਣ ਤੂੰ ਤੋਂ
Two. Video.
ਕਿਵੇਂ ਪੀਂਦੀ ਹੈ ਪਾਣੀ ਦੇਖੀ, ਇਹ ਬਾਹਲੀ ਵੱਡੀ ਹੈ, ਵਿੱਚ ਵਾਲੀਆਂ ਛੋਟੀਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਿੱਧੂ ਵਲੌਗ 'ਚ। ਅੱਜ ਦਿਨ ਹੋ ਗਿਆ ਬੁੱਧਵਾਰ। ਕੱਲ੍ਹ ਆਪਾਂ ਗਏ ਸੀ ਪਟਿਆਲੇ ਜੋਤ ਨੂੰ ਦਵਾਈ ਦਵਾਉਣ, ਉਹਦਾ ਕੰਨ ਦਿਖਾਉਣ। ਅਤੇ ਕੱਲ੍ਹ ਆਪਾਂ ਜਿਹੜੀ ਤੁਹਾਨੂੰ ਪਿੱਛੇ ਵੀਡੀਓ ਦਿਖਾਈ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਪਟਿਆਲਾ, ਅਸੀਂ ਉੱਥੇ ਹੀ ਮੱਥਾ ਟੇਕਣ ਚਲੇ ਗਏ ਅਤੇ ਤੁਸੀਂ ਦਰਸ਼ਨ ਕਰ ਹੀ ਲਏ ਨੇ। ਕੱਲ੍ਹ ਸ਼ਾਮ ਨੂੰ ਅਸੀਂ ਛੇ ਸਵਾ ਛੇ ਵਜੇ ਘਰੇ ਆਏ, ਜਮੀ ਥੱਕ ਗਏ। ਇੱਕ ਤਾਂ ਗਰਮੀ, ਬਸ ਬੱਸਾਂ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਬੁਰਾ ਹਾਲ ਹੈਗਾ। ਬਸ ਜਮੀ ਬੱਸ ਹੋ ਗਈ ਘਰੇ ਆਉਂਦਿਆਂ ਦੀ ਤਾਂ। ਆ ਕੇ ਬਸ ਰੋਟੀ ਪਾਣੀ ਦਾ ਕੀਤਾ, ਥੱਕ ਗਏ ਜਮੀ, ਮਸਾਂ ਡਿੱਗੇ। ਰਾਤ ਨੂੰ ਪਤਾ ਹੀ ਨਹੀਂ ਲੱਗਾ ਕਿੱਥੇ ਪਏ ਹੈਗੇ। ਵੀਡੀਓ the and ਨਹੀਂ ਕੀਤਾ ਗਿਆ ਸੀਗਾ, ਕੁਛ ਦੱਸਿਆ ਵੀ ਨਹੀਂ ਗਿਆ ਹੈਗਾ। ਜੋਤ ਠੀਕ ਹੈਗੀ, ਡਾਕਟਰ ਨੇ ਦੇਖ ਲਿਆ ਸੀਗਾ ਉਹਨੂੰ, ਦੂਰ ਦੂਰਬੀਨ ਨਾਲ ਦੇਖਦੇ ਹੁੰਦੇ ਨੇ ਕੰਨ ਅੰਦਰੋਂ, ਕਹਿੰਦੇ ਵੀ ਸਹੀ ਹੈਗਾ ਅੰਦਰੋਂ ਤਾਂ ਕੰਨ, ਵੀ ਮਾੜਾ ਮੋਟਾ ਨਾ ਰੇਸ਼ੇ ਰੂਸ਼ੇ ਨਾਲ ਹੋਣ ਲੱਗ ਜਾਂਦਾ ਹੈਗਾ ਇਹ ਜਿਹੜਾ ਦਰਦ ਹੈਗਾ, ਅਤੇ ਰੇਸ਼ਾ ਗਲ ਗੁਲ ਦੁਖਣ ਲੱਗ ਜੇ ਤਾਂ ਵੀ ਹੁੰਦੇ, ਜਦੋਂ ਟਾਂਕੇ ਲੱਗੇ ਹੋਏ ਨੇ ਵੀ ਤਾਂ ਤਕਲੀਫ ਆਉਂਦੀ ਹੈਗੀ ਰੇਸ਼ੇ ਨਾਲ।
ਇੰਨਾ ਡਰ ਹੋਇਆ ਪਿਆ ਸੀਗਾ ਵੀ ਕੀ ਪਤਾ ਕੀ ਦਾ ਕਹਿਣਗੇ। ਪਹਿਲਾਂ ਅਸੀਂ ਬਹੁਤ ਭਕਾਈ ਕਰੀ, ਤਿੰਨ ਚਾਰ ਸਾਲ ਫਿਰਦੇ ਰਹੇ ਹਾਂ, ਮਸਾਂ ਆਪਰੇਸ਼ਨ ਹੋਇਆ ਸੀਗਾ ਇਹਦਾ। ਮਸਾਂ ਹੋ ਗਿਆ ਸੀ ਵੀ ਹਾਏ ਹੁਣ ਤਾਂ ਠੀਕ ਸੀ, ਹੁਣ ਕੀ ਹੋ ਗਿਆ। ਕਾਲਜਾ ਫੜਿਆ ਪਿਆ ਸੀ ਜਿੰਨਾ ਚਿਰ ਡਾਕਟਰ ਨੇ ਦੱਸਿਆ ਨਹੀਂ ਹੈਗਾ। ਚਲੋ ਜੀ ਸ਼ੁਕਰ ਹੈ, ਉਹ ਕਹਿੰਦੇ ਵੀ ਠੀਕ ਹੈ, ਕੰਨ ਦਾ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਰੇਸ਼ੇ ਕਾਰਨ ਹੀ ਹੈਗਾ ਇਹ। ਸਵੇਰ ਦੇ ਹੁਣ ਛੇ, ਪੌਣੇ ਛੇ ਹੋ ਗਏ। ਮੈਂ ਕੱਢਣ ਲੱਗੀ ਸੀ ਧਾਰ, ਮੈਂ ਕਿਹਾ ਚੱਲ ਰਾਤ ਆਪਾਂ ਵੀਡੀਓ the and ਨਹੀਂ ਕੀਤਾ ਹੈਗਾ, ਵੀ ਐਂਡ ਕਰ ਦਈਏ, ਫਿਰ ਅਗਲਾ ਵੀ ਆਪਾਂ ਬਲੌਗ ਸ਼ੁਰੂ ਕਰਨਾ ਹੁੰਦਾ। ਕੱਲ੍ਹ ਵੀ ਸਾਡਾ ਬਲੌਗ ਨਹੀਂ ਆਇਆ ਹੈਗਾ। ਬਸ ਪਰਸੋਂ ਨਾ ਜਦੋਂ ਜੋਤ ਨੇ ਐਂ ਜੇ ਕਹਿਤਾ ਵੀ ਕੰਨ ਦੁਖਦਾ ਹੈਗਾ, ਕੁਛ ਚੰਗਾ ਜਿਹਾ ਨਹੀਂ ਲੱਗਿਆ, ਕੋਈ ਵੀਡੀਓ ਨਹੀਂ ਬਣਾਈ ਹੈਗੀ, ਕਿਤੇ ਜੀਅ ਨਹੀਂ ਲੱਗਿਆ ਮੇਰਾ ਤਾਂ, ਕੋਈ ਵੀਡੀਓ ਬਣਾਉਣ ਨੂੰ ਵੀ ਜੀਅ ਨਹੀਂ ਕੀਤਾ, ਤਾਂ ਕਰਕੇ ਕੋਈ ਬਲੌਗ ਨਹੀਂ ਆਇਆ ਹੈਗਾ। ਚਲੋ ਜੀ, ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਸਾਡੇ ਚੈਨਲ 'ਤੇ ਨਵੇਂ ਹੋ ਨਵੇਂ ਹੋ ਸਾਡੇ ਚੈਨਲ 'ਤੇ ਸਾਰੇ, ਸਾਡਾ ਨਵਾਂ ਹੀ ਤਾਂ ਚੈਨਲ ਹੈਗਾ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਸਾਥੋਂ ਅਸ ਜਿਹੀ ਜਿਹੀ ਬਣੀ ਅਸੀਂ ਬਣਾਈ। ਅਤੇ ਗੁਰੂ ਘਰ 'ਚ ਵਾਰ-ਵਾਰ ਬਣਾਉਣ ਦਿੰਦੇ ਨੇ, ਉਸ ਤੋਂ ਅੱਗੇ ਨਹੀਂ ਜਾਣ ਦਿੰਦੇ ਹੈਗੇ ਫੋਨ ਦੀ ਵੀਡੀਓ, ਕਹਿੰਦੇ ਨੇ ਵੀ ਫੋਨ ਬੰਦ ਕਰੋ, ਬਣਾਉਣ ਨਹੀਂ ਦਿੰਦੇ ਹੈਗੇ। ਜਿੰਨੀ ਕੁ ਸਾਥੋਂ ਠੀਕ ਲੱਗਿਆ ਸੀ ਬਣਾ ਲਈ, ਉੱਥੇ ਰੋਕ ਲਾਈ ਹੋਈ ਹੈ ਜੀ। ਵੱਡੇ ਗੁਰੂ ਘਰ 'ਚ ਕਿਤੇ ਵੀ ਅੰਦਰ ਦਰਬਾਰ ਸਾਹਿਬ 'ਚ ਤਾਂ ਅੱਗੇ ਤਾਂ ਫੋਨ ਜਾਣ ਨਹੀਂ ਦਿੰਦੇ ਹੈਗੇ, ਵੀਡੀਓ ਨਹੀਂ ਬਣਾਉਣ ਦਿੰਦੇ। ਅਤੇ ਜਿੰਨੇ ਕੁ ਅਸੀਂ ਦਰਸ਼ਨ ਕਰਵਾਏ ਗਏ ਸਾਨੂੰ ਕਰਵਾਏ। ਚਲੋ ਜੀ ਠੀਕ ਹੈ, ਸਾਡੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਦੱਸ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿਵੇਂ ਲੱਗੀ। ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀ ਹੋਰ ਵੀ ਕੋਈ ਭੈਣ ਭਾਈ ਦੇਖਦਾ ਹੈ ਨਾ, ਵੀ ਨਾਲੇ ਆਪਣੇ ਨਾਲ ਜੁੜਨਗੇ, ਨਾਲੇ ਸਬਸਕ੍ਰਾਈਬ ਕਰਨਗੇ। ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਤੁਸੀਂ ਵੀ ਕਰੋ ਜੀ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ। ਠੀਕ ਹੈ ਜੀ।